ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਨਮਸਕਾਰ ਕਰਕੇ ਜਰਾ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ। ਸ਼ਹੀਦ ਰਣਜੀਤ ਸਿੰਘ ਸ਼ਾਹ, ਉਹਨਾਂ ਦੇ ਬੱਚੇ ਦਰਜਾ ਪਹਿਲਾ ਉਹ ਦਿੱਤੀ ਜਾਏਗੀ।
ਕੁਝ ਕੈਸ਼ ਪ੍ਰਾਈਜ਼ ਹੈ, ਜਿਹੜੇ ਕਿ ਬੱਚੇ ਜ਼ੋਨ ਦੇ ਵਿੱਚੋਂ ਫਸਟ ਨੇ ਜਾਂ ਜ਼ੋਨ ਚੋਂ, ਉਹਨਾਂ ਨੂੰ ਸਵਾਗਤ ਕਰਦੇ ਹਾਂ ਜੀ ਉਹਨਾਂ ਦਾ।
ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਾਈਜ਼ ਲੈ ਕੇ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੇ ਮੈਂ ਲਾਭ ਸਿੰਘ ਜੀ ਉਹਨਾਂ ਵੱਲੋਂ ਕੀਤਾ ਜਾਣਾ ਹੈ। ਡੀਡੀ ਨਿਊਜ਼ ਤੋਂ ਦੀਪਕ ਸਿੰਗਲਾ ਜੀ ਸਾਡੇ ਦਰਮਿਆਨ ਪਹੁੰਚੇ ਹਨ, ਉਹਨਾਂ ਨੂੰ ਵੀ ਮੈਂ ਇੱਥੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕਰਦਾ।
ਇੱਧਰ ਦੇਖੋ ਜੀ।
ਵਿਸ਼ੇਸ਼ ਸਨਮਾਨ ਜਿਹੜਾ ਹੈ ਉਹ ਦਿੱਤਾ ਜਾਣਾ ਹੈ।
ਤੁਸੀਂ ਬੈਠ ਜਾਓ।
ਇਹ ਵਿਸ਼ੇਸ਼ ਸਨਮਾਨ ਸਰਦਾਰ ਬਰਜਿੰਦਰ ਸਿੰਘ ਜੀ, ਡਿਪਟੀ ਡੀਓ ਬਰਨਾਲਾ ਜੀ ਨੂੰ ਸੁਸਾਇਟੀ ਵੱਲੋਂ ਦਿੱਤਾ ਜਾਣਾ।
ਕੁਲਵੰਤ ਜੀ।
ਬੈਠ ਜਾਈਏ ਸਾਰੇ।
ਮੈਂ ਸੁਨੀਤਿੰਦਰ ਸਿੰਘ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਬਰਨਾਲਾ, ਜੋ ਅੱਜ ਇੱਥੇ ਪ੍ਰੋਗਰਾਮ ਸੀ ਗੁਰਦੁਆਰਾ ਸਾਹਿਬ ਵਿਖੇ ਨੈਤਿਕ ਸਿੱਖਿਆ ਸੰਬੰਧੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਕੋਲੋਂ ਲਿਆ ਗਿਆ ਨੈਤਿਕ ਸਿੱਖਿਆ ਦਾ ਇਮਤਿਹਾਨ, ਤੇ ਇੱਕ ਬਹੁਤ ਹੀ ਵਧੀਆ ਉਪਰਾਲਾ।
ਪੰਜ ਚਾਰ ਮਿੰਟ ਦੀ ਗੱਲ ਹੈ ਸਾਰੀ।
ਜਿਸ ਤਰ੍ਹਾਂ ਸਾਡਾ ਸਮਾਜ ਅੱਜ ਮਤਲਬ ਜਿਹੜੀ ਅਵਸਥਾ ਜਾ ਰਿਹਾ, ਬੱਚੇ ਨੈਤਿਕ ਸਿੱਖਿਆ ਦੂਰ ਜਾ ਰਹੇ ਆ, ਤੇ ਸਟੱਡੀ ਸਰਕਲ ਦਾ ਬਹੁਤ ਹੀ ਵਧੀਆ ਉਪਰਾਲਾ ਇੱਕ ਆਪਣਾ ਜਿਹੜੇ ਆਉਣ ਵਾਲੀ ਨੌਜਵਾਨ ਵੀ ਸਾਡੇ ਆਉਣ ਆਉਣ ਵਾਲੇ ਸਮੇਂ ਦਾ ਸ- ਸਰਮਾਇਆ ਹੁੰਦੇ ਆ, ਉਹਨਾਂ ਨੂੰ ਇੱਕ ਨੈਤਿਕ ਸਿੱਖਿਆ ਨਾਲ ਜੋੜ ਕੇ ਇੱਕ ਵਧੀਆ ਇਨਸਾਨ ਬਣਾਉਣਾ, ਜੋ ਇਹ ਸਟੱਡੀ ਸਰਕਲ ਉਪਰਾਲਾ ਕਰਦੀ ਹੈ, ਇੱਕ ਬਹੁਤ ਹੀ ਵਧੀਆ ਗੱਲ ਹੈ।
ਹਾਂਜੀ, ਬੈਠ ਜਾਓ। ਅੱਜ ਜਿਹੜੇ ਕਿਸਾਨ ਨੇ ਨਾ ਕਿਸਾਨ, ਉਹ ਕਹਿੰਦੇ ਸਾਡੇ ਜੀਰੀ ਘੱਟ ਹੋਈ ਹੈ। ਮੈਂ ਕਹਿੰਦਾ ਜਿਹੜੀ ਮੇਰੇ ਜੀਰੀ ਹੋਈ ਹੈ ਨਾ ਫਸਟ ਦੇ ਸਾਹਮਣੇ, ਮੈਨੂੰ ਇੰਨੀ ਖੁਸ਼ੀ ਹੋਈ ਹੈ ਕਿ ਬੱਚੇ ਇੰਨੇ ਇਕੱਠੇ ਹੋਏ ਆ।
ਤੇ ਉਮੀਦ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਇਹ ਸੰਸਥਾ ਇਹ ਉਪਰਾਲੇ ਜਾਰੀ ਰੱਖੇਗੀ ਤੇ ਇੱਕ ਵਧੀਆ ਸਮਾਜ ਦੀ ਸਿਰਜਣਾ ਕਰਨਗੇ।
ਬਰਨਾਲੇ ਦੇ ਬੱਚੇ ਤੇਰਾਂ ਸੌ ਤੋਂ ਚੌਦਾਂ ਸੌ ਐਤਕੀ ਪਹਿਲੀ ਵਾਰ ਇੰਨੇ ਬੱਚਿਆਂ ਨੇ ਟੈਸਟ ਦਿੱਤਾ ਹੈ। ਨੂੰ ਪੂਰੇ ਨੂੰ, ਕਿਉਂਕਿ ਸਾਰਿਆਂ ਦਾ ਮੈਂ ਨਾਮ ਨਹੀਂ ਲੈ ਉੱਪਰ ਕਰਕੇ, ਪਰ ਇਹਦੇ ਵਾਸਤੇ ਸਾਰੇ ਟੀਚਰ ਕਿੰਨੇ ਆਏ ਆ? ਡੀਓ ਸਾਹਿਬ ਇੱਥੇ ਆ ਕੇ ਕਹਿੰਦੇ ਕਹਿੰਦੇ ਵੀ ਜੋ ਮਰਜ਼ੀ ਬੰਦੇ ਕੰਮ ਕਰਾ ਲਿਓ। ਇਸ ਕਰਕੇ ਮੈਂ ਟੀਚਰ ਨੂੰ ਬੇਨਤੀ ਕਰਾਂਗਾ ਕਿ ਅਗਲੀ ਵਾਰ ਆਪਣਾ ਬੱਚਾ ਢਾਈ ਹਜ਼ਾਰ ਹੋਣਾ ਚਾਹੀਦਾ।